ਗਿਆਰਾਂ ਸੌ ਰੁਪਈਆ ਲੈ ਕੇ ਜਿਹੜਾ
ਦੇਖੋ, ਅਸੀਂ ਕੋਈ ਅਸੀਂ ਪੰਜ ਗਰੰਟੀਆਂ ਦਿੱਤੀਆਂ ਸੀ, ਕਰ ਕਰ ਚੁੱਕੇ ਹਾਂ ਪੂਰੀਆਂ ਸੱਤ। ਅਸੀਂ ਟੋਲ ਪਲਾਜ਼ੇ ਵਾਲੀ ਗਰੰਟੀ ਦਿੱਤੀ ਨਹੀਂ ਸੀ, ਪਰ ਪੂਰੀ ਕਰਤੀ, ਬੰਦ ਕਰਤੇ। ਐਸਐਸਐਫ ਦੀ ਕੋਈ ਗਰੰਟੀ ਨਹੀਂ ਸੀ, ਅਸੀਂ ਨਵੀਂ ਬਣਾਤੀ। ਇਹਨਾਂ ਦੀ ਐਨਓਸੀ ਵਾਲੀ ਗਰੰਟੀ ਨਹੀਂ ਸੀ, ਅਸੀਂ ਕਰਤੀ। ਆ ਜਿਹੜਾ ਵਿਧਾਇਕਾਂ ਦੀਆਂ ਸੱਤ ਸੱਤ ਪੈਨਸ਼ਨਾਂ ਸੀ, ਉਹ ਆਉਣ ਸਾਰ ਘਟਾਤੀਆਂ। ਇੱਕ ਜਿਹੜੀ ਚੀਜ਼ ਰਹਿ ਗਈ, ਉਹਦਾ ਜਦੋਂ ਅਸੀਂ ਸਕੀਮ ਬਣਾਉਂਦੇ ਹਾਂ, ਸਾਡੀ ਜਿਹੜੀ ਸਕੀਮ ਹੈ ਉਹ ਫਿਰ ਦੋ ਚਾਰ ਤਿੰਨ ਮਹੀਨਿਆਂ ਵਾਸਤੇ ਨਹੀਂ ਹੈਗੀ। ਬਿਜਲੀ ਜੁਲਾਈ 'ਚ ਫ੍ਰੀ ਕੀਤੀ ਸੀ, ਅੱਜ ਤੱਕ ਚੱਲ ਰਹੀ ਹੈ। ਆ ਆ ਇਹ ਕੋਈ ਇਹਦੇ ਇਹਦੇ ਵਾਸਤੇ ਕੋਈ ਬਜਟ 'ਚ ਪ੍ਰੋਵੀਜ਼ਨ ਰੱਖਣ ਦੀ ਜ਼ਰੂਰਤ ਨਹੀਂ। ਇਹ ਕੈਬਨਿਟ ਬੁਲਾ ਕੇ ਜਦੋਂ ਹੀ ਸਾਡੇ ਕੋਲੇ, ਅਸੀਂ ਸਾਰਾ ਸਰਵੇ ਕਰਵਾ ਰਹੇ ਹਾਂ, ਜਦੋਂ ਹੀ ਸਾਡੇ ਕੋਲੇ ਇਨਫ ਬਜਟ ਹੋਇਆ ਤਾਂ ਉਹਦੇ ਵਿੱਚ ਲੇਡੀਜ਼ ਵਾਲਾ ਜਿਹੜਾ ਅਨਾਉਂਸ ਕਰ ਦਿੱਤਾ।
ਇੱਕ Sukh villa ਦਾ ਤੁਸੀਂ ਸਕੂਲ ਬਣਾਉਣਾ ਸੀ, ਕਮਿਟਮੈਂਟ ਕੀਤੀ ਸੀ ਪੰਜਾਬੀਆਂ ਨਾਲ, ਉਹ ਗੱਲ ਵਿੱਚ ਰਹਿ ਗਈ।
ਬਣਾ ਦਾਂਗੇ ਕੋਈ।
ਗਿਆਰਾਂ ਸੌ ਰੁਪਈਆ ਲੈ ਕੇ ਜਿਹੜਾ
ਦੇਖੋ, ਅਸੀਂ ਕੋਈ ਅਸੀਂ ਪੰਜ ਗਰੰਟੀਆਂ ਦਿੱਤੀਆਂ ਸੀ, ਕਰ ਕਰ ਚੁੱਕੇ ਹਾਂ ਪੂਰੀਆਂ ਸੱਤ। ਅਸੀਂ ਟੋਲ ਪਲਾਜ਼ੇ ਵਾਲੀ ਗਰੰਟੀ ਦਿੱਤੀ ਨਹੀਂ ਸੀ, ਪਰ ਪੂਰੀ ਕਰਤੀ, ਬੰਦ ਕਰਤੇ। ਐਸਐਸਐਫ ਦੀ ਕੋਈ ਗਰੰਟੀ ਨਹੀਂ ਸੀ, ਅਸੀਂ ਨਵੀਂ ਬਣਾਤੀ। ਇਹਨਾਂ ਦੀ ਐਨਓਸੀ ਵਾਲੀ ਗਰੰਟੀ ਨਹੀਂ ਸੀ, ਅਸੀਂ ਕਰਤੀ। ਆ ਜਿਹੜਾ ਵਿਧਾਇਕਾਂ ਦੀਆਂ ਸੱਤ ਸੱਤ ਪੈਨਸ਼ਨਾਂ ਸੀ, ਉਹ ਆਉਣ ਸਾਰ ਘਟਾਤੀਆਂ। ਇੱਕ ਜਿਹੜੀ ਚੀਜ਼ ਰਹਿ ਗਈ, ਉਹਦਾ ਜਦੋਂ ਅਸੀਂ ਸਕੀਮ ਬਣਾਉਂਦੇ ਹਾਂ, ਸਾਡੀ ਜਿਹੜੀ ਸਕੀਮ ਹੈ ਉਹ ਫਿਰ ਦੋ ਚਾਰ ਤਿੰਨ ਮਹੀਨਿਆਂ ਵਾਸਤੇ ਨਹੀਂ ਹੈਗੀ। ਬਿਜਲੀ ਜੁਲਾਈ 'ਚ ਫ੍ਰੀ ਕੀਤੀ ਸੀ, ਅੱਜ ਤੱਕ ਚੱਲ ਰਹੀ ਹੈ। ਆ ਆ ਇਹ ਕੋਈ ਇਹਦੇ ਇਹਦੇ ਵਾਸਤੇ ਕੋਈ ਬਜਟ 'ਚ ਪ੍ਰੋਵੀਜ਼ਨ ਰੱਖਣ ਦੀ ਜ਼ਰੂਰਤ ਨਹੀਂ। ਇਹ ਕੈਬਨਿਟ ਬੁਲਾ ਕੇ ਜਦੋਂ ਹੀ ਸਾਡੇ ਕੋਲੇ, ਅਸੀਂ ਸਾਰਾ ਸਰਵੇ ਕਰਵਾ ਰਹੇ ਹਾਂ, ਜਦੋਂ ਹੀ ਸਾਡੇ ਕੋਲੇ ਇਨਫ ਬਜਟ ਹੋਇਆ ਤਾਂ ਉਹਦੇ ਵਿੱਚ ਲੇਡੀਜ਼ ਵਾਲਾ ਜਿਹੜਾ ਅਨਾਉਂਸ ਕਰ ਦਿੱਤਾ।
ਇੱਕ Sukh villa ਦਾ ਤੁਸੀਂ ਸਕੂਲ ਬਣਾਉਣਾ ਸੀ, ਕਮਿਟਮੈਂਟ ਕੀਤੀ ਸੀ ਪੰਜਾਬੀਆਂ ਨਾਲ, ਉਹ ਗੱਲ ਵਿੱਚ ਰਹਿ ਗਈ।
ਬਣਾ ਦਾਂਗੇ ਕੋਈ।
ਗਿਆਰਾਂ ਸੌ ਰੁਪਈਆ ਲੈ ਕੇ ਜਿਹੜਾ
ਦੇਖੋ, ਅਸੀਂ ਕੋਈ ਅਸੀਂ ਪੰਜ ਗਰੰਟੀਆਂ ਦਿੱਤੀਆਂ ਸੀ, ਕਰ ਕਰ ਚੁੱਕੇ ਹਾਂ ਪੂਰੀਆਂ ਸੱਤ। ਅਸੀਂ ਟੋਲ ਪਲਾਜ਼ੇ ਵਾਲੀ ਗਰੰਟੀ ਦਿੱਤੀ ਨਹੀਂ ਸੀ, ਪਰ ਪੂਰੀ ਕਰਤੀ, ਬੰਦ ਕਰਤੇ। ਐਸਐਸਐਫ ਦੀ ਕੋਈ ਗਰੰਟੀ ਨਹੀਂ ਸੀ, ਅਸੀਂ ਨਵੀਂ ਬਣਾਤੀ। ਇਹਨਾਂ ਦੀ ਐਨਓਸੀ ਵਾਲੀ ਗਰੰਟੀ ਨਹੀਂ ਸੀ, ਅਸੀਂ ਕਰਤੀ। ਆ ਜਿਹੜਾ ਵਿਧਾਇਕਾਂ ਦੀਆਂ ਸੱਤ ਸੱਤ ਪੈਨਸ਼ਨਾਂ ਸੀ, ਉਹ ਆਉਣ ਸਾਰ ਘਟਾਤੀਆਂ। ਇੱਕ ਜਿਹੜੀ ਚੀਜ਼ ਰਹਿ ਗਈ, ਉਹਦਾ ਜਦੋਂ ਅਸੀਂ ਸਕੀਮ ਬਣਾਉਂਦੇ ਹਾਂ, ਸਾਡੀ ਜਿਹੜੀ ਸਕੀਮ ਹੈ ਉਹ ਫਿਰ ਦੋ ਚਾਰ ਤਿੰਨ ਮਹੀਨਿਆਂ ਵਾਸਤੇ ਨਹੀਂ ਹੈਗੀ। ਬਿਜਲੀ ਜੁਲਾਈ 'ਚ ਫ੍ਰੀ ਕੀਤੀ ਸੀ, ਅੱਜ ਤੱਕ ਚੱਲ ਰਹੀ ਹੈ। ਆ ਆ ਇਹ ਕੋਈ ਇਹਦੇ ਇਹਦੇ ਵਾਸਤੇ ਕੋਈ ਬਜਟ 'ਚ ਪ੍ਰੋਵੀਜ਼ਨ ਰੱਖਣ ਦੀ ਜ਼ਰੂਰਤ ਨਹੀਂ। ਇਹ ਕੈਬਨਿਟ ਬੁਲਾ ਕੇ ਜਦੋਂ ਹੀ ਸਾਡੇ ਕੋਲੇ, ਅਸੀਂ ਸਾਰਾ ਸਰਵੇ ਕਰਵਾ ਰਹੇ ਹਾਂ, ਜਦੋਂ ਹੀ ਸਾਡੇ ਕੋਲੇ ਇਨਫ ਬਜਟ ਹੋਇਆ ਤਾਂ ਉਹਦੇ ਵਿੱਚ ਲੇਡੀਜ਼ ਵਾਲਾ ਜਿਹੜਾ ਅਨਾਉਂਸ ਕਰ ਦਿੱਤਾ।
ਇੱਕ Sukh villa ਦਾ ਤੁਸੀਂ ਸਕੂਲ ਬਣਾਉਣਾ ਸੀ, ਕਮਿਟਮੈਂਟ ਕੀਤੀ ਸੀ ਪੰਜਾਬੀਆਂ ਨਾਲ, ਉਹ ਗੱਲ ਵਿੱਚ ਰਹਿ ਗਈ।
ਬਣਾ ਦਾਂਗੇ ਕੋਈ।
ਗਿਆਰਾਂ ਸੌ ਰੁਪਈਆ ਲੈ ਕੇ ਜਿਹੜਾ
ਦੇਖੋ, ਅਸੀਂ ਕੋਈ ਅਸੀਂ ਪੰਜ ਗਰੰਟੀਆਂ ਦਿੱਤੀਆਂ ਸੀ, ਕਰ ਕਰ ਚੁੱਕੇ ਹਾਂ ਪੂਰੀਆਂ ਸੱਤ। ਅਸੀਂ ਟੋਲ ਪਲਾਜ਼ੇ ਵਾਲੀ ਗਰੰਟੀ ਦਿੱਤੀ ਨਹੀਂ ਸੀ, ਪਰ ਪੂਰੀ ਕਰਤੀ, ਬੰਦ ਕਰਤੇ। ਐਸਐਸਐਫ ਦੀ ਕੋਈ ਗਰੰਟੀ ਨਹੀਂ ਸੀ, ਅਸੀਂ ਨਵੀਂ ਬਣਾਤੀ। ਇਹਨਾਂ ਦੀ ਐਨਓਸੀ ਵਾਲੀ ਗਰੰਟੀ ਨਹੀਂ ਸੀ, ਅਸੀਂ ਕਰਤੀ। ਆ ਜਿਹੜਾ ਵਿਧਾਇਕਾਂ ਦੀਆਂ ਸੱਤ ਸੱਤ ਪੈਨਸ਼ਨਾਂ ਸੀ, ਉਹ ਆਉਣ ਸਾਰ ਘਟਾਤੀਆਂ। ਇੱਕ ਜਿਹੜੀ ਚੀਜ਼ ਰਹਿ ਗਈ, ਉਹਦਾ ਜਦੋਂ ਅਸੀਂ ਸਕੀਮ ਬਣਾਉਂਦੇ ਹਾਂ, ਸਾਡੀ ਜਿਹੜੀ ਸਕੀਮ ਹੈ ਉਹ ਫਿਰ ਦੋ ਚਾਰ ਤਿੰਨ ਮਹੀਨਿਆਂ ਵਾਸਤੇ ਨਹੀਂ ਹੈਗੀ। ਬਿਜਲੀ ਜੁਲਾਈ ਚ ਫ੍ਰੀ ਕੀਤੀ ਸੀ, ਅੱਜ ਤੱਕ ਚੱਲ ਰਹੀ ਹੈ। ਆ ਆ ਇਹ ਕੋਈ ਇਹਦੇ ਇਹਦੇ ਵਾਸਤੇ ਕੋਈ ਬਜਟ 'ਚ ਪ੍ਰੋਵੀਜ਼ਨ ਰੱਖਣ ਦੀ ਜ਼ਰੂਰਤ ਨਹੀਂ। ਇਹ ਕੈਬਨਿਟ ਬੁਲਾ ਕੇ ਜਦੋਂ ਹੀ ਸਾਡੇ ਕੋਲੇ, ਅਸੀਂ ਸਾਰਾ ਸਰਵੇ ਕਰਵਾ ਰਹੇ ਹਾਂ, ਜਦੋਂ ਹੀ ਸਾਡੇ ਕੋਲੇ ਇਨਫ ਬਜਟ ਹੋਇਆ ਤਾਂ ਉਹਦੇ ਵਿੱਚ ਲੇਡੀਜ਼ ਵਾਲਾ ਜਿਹੜਾ ਅਨਾਉਂਸ ਕਰ ਦਿੱਤਾ,
ਇੱਕ Sukh villa ਵਾਲੀ ਗੱਲ ਰਹਿ ਗਈ। ਇੱਕ Sukh villa ਦਾ ਤੁਸੀਂ ਸਕੂਲ ਬਣਾਉਣਾ ਸੀ, ਕਮਿਟਮੈਂਟ ਕੀਤੀ ਸੀ ਪੰਜਾਬੀਆਂ ਨਾਲ, ਉਹ ਗੱਲ ਵਿੱਚ ਰਹਿ ਗਈ।
ਬਣਾ ਦਾਂਗੇ ਕੋਈ।